ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਆਪਣੇ ਹਲਕੇ ਦੇ ਵਿੱਚ ਨਰੋਟ ਤੇ ਜੈਮਲ ਸਿੰਘ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਇਸ ਦੌਰਾਨ ਪਿੰਡ ਕਿਲਪੁਰ ਦੇ ਵਿੱਚ nagpanchmi ਦੇ ਦਿਹਾੜੇ ਮੌਕੇ ਬਾਬਾ ਸੁਰਬਲ ਜੀ ਦੀ ਮਜ਼ਾਰ ਤੇ ਵੀ ਉਹ ਨਤਮਸਤਕ ਹੋਏ ਤੇ ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪੰਜਾਬ ਦੇ ਨੌਜਵਾਨ ਖੇਡਾਂ ਦੇ ਵਿੱਚ ਕਪਤਾਨ ਦੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਨੇ ਤੇ ਪੰਜਾਬ ਦੇ ਨੌਜਵਾਨ ਚੰਗੀ ਦਿਸ਼ਾ ਵੱਲ ਜਾ ਰਹੇ ਨੇ ਤੇ ਉਹਨਾਂ ਨਾਲ ਹੀ ਨੌਜਵਾਨਾਂ ਨੂੰ ਨਸ਼ੇ ਦੀ ਲਤ ਤੋਂ ਦੂਰ ਰਹਿਣ ਦੀ ਪ੍ਰੇਰਣਾ ਵੀ ਦਿੱਤੀ।
ਬੜਾ ਚੇਂਜ ਹੋ ਰਿਹਾ ਪੰਜਾਬ ਦੇ ਅੰਦਰ, ਬਹੁਤ ਚੇਂਜ ਹੋ ਰਹੀ ਹੈ। ਤੁਸੀਂ ਦੇਖਿਆ ਕਿ ਪੰਜਾਬ ਦੇ ਅੰਦਰ ਹੁਣ ਤਾਂ ਕਮਾਲ ਦੀ ਗੱਲ ਇਹ ਹੈ ਕਿ ਤਿੰਨ ਚਾਰ ਜਿਹੜੀਆਂ ਟੀਮਾਂ ਨੇ, ਚਾਹੇ ਹਾਕੀ ਦੀ ਹੈ, ਚਾਹੇ ਮਹਿਲਾ ਕ੍ਰਿਕਟ ਦੀ ਹੈ, ਚਾਹੇ ਕ੍ਰਿਕਟ ਦੀ ਹੈ, ਚਾਹੇ ਕਬੱਡੀ ਦੀ ਹੈ, ਚਾਹੇ ਹਾਕੀ ਦੀ ਹੈ, ਚਾਰੇ ਪੰਜੇ ਟੀਮਾਂ ਦੇ ਕਪਤਾਨ ਪੰਜਾਬ ਦੇ ਬੱਚੇ ਹੈ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੂੰ ਫੇਰ ਨੌਕਰੀਆਂ ਮਿਲ ਰਹੀਆਂ ਨੇ, ਪੰਤਾਲੀ ਹਜ਼ਾਰ ਨੌਕਰੀਆਂ ਇਹਨਾਂ ਦਿਨਾਂ ਦੇ ਦੌਰਾਨ, ਔਰ ਜਿਸ ਤਰ੍ਹਾਂ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਸੋ ਅਸੀਂ ਚਾਹੁੰਦੇ ਹਾਂ ਵੀ ਸਾਡਾ ਯੂਥ ਸਮਾਜਿਕ ਸੱਭਿਆਚਾਰਕ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਲੱਗੇ। ਇਹ ਮੇਲੇ ਇਹ ਮੇਲੇ ਇੱਕ ਪ੍ਰੇਰਨਾ ਦਿੰਦੇ ਆ। ਸੋ ਇਹ ਪ੍ਰੇਰਨਾ ਲੈਣ ਲਈ ਮੈਂ ਵੀ ਅੱਜ ਇੱਥੇ ਆਇਆ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਕਿਸਮ ਦੇ ਜਿਹੜੇ ਉਤਸਵ ਨੇ, ਉਹਨਾਂ 'ਚ ਦਿਲ ਜਾਨ ਲਾ ਕੇ ਜਿਹੜਾ ਉਹ ਆਪਣੇ ਭਾਗ ਲੈਣ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।